ਦੋਰਾਹਾ ਪੁਲਿਸ ਨੇ ਨਸ਼ਾ ਸਪਲਾਈ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਅਤੇ 500 ਗ੍ਰਾਮ ਡਰੱਗ ਆਇਸ ਅਤੇ 165 ਗ੍ਰਾਮ ਹੈਰੋਇਨ ਸਮੇਤ 10 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਐਸਐਸਪੀ ਖੰਨਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦੋਰਾਹਾ ਪੁਲਿਸ ਨੇ ਪਹਿਲਾਂ ਦੋ ਤਸਕਰਾਂ ਨੂੰ 15 ਗ੍ਰਾਮ ਹੈਰੋਇਨ ਦੇ ਨਾਲ ਫੜਿਆ ਜਿਸ ਮਗਰੋਂ ਵੱਡੇ ਨਸ਼ਾ ਤਸਕਰ ਤਰਮਿੰਦਰ ਦਾ ਨਾਮ ਸਾਹਮਣੇ ਆਇਆ ਪੁਲਿਸ ਨੇ ਤਰਮਿੰਦਰ ਅਤੇ ਉਸਦੇ ਇੱਕ ਹੋਰ ਸਾਥੀ ਹਰਮਨ ਨੂੰ ਕਾਬੂ ਕਰਕੇ 500 ਗ੍ਰਾਮ ਡਰੱਗ ਆਇਸ ਅਤੇ 150 ਗ੍ਰਾਮ ਹੈਰੋਇਨ ਫੜੀ ਉਉਤੇ ਹੀ ਪੁਲਿਸ ਨੇ ਦੱਸਿਆ ਕਿ ਇਹਨਾਂ ਦੀ ਪੁਛਗਦੇ ਦੌਰਾਨ ਸਾਹਮਣੇ ਆਇਆ ਕਿ ਮੋਹਿਤ ਵਾਸੀ ਫਿਰੋਜ਼ਪੁਰ ਇਹਨਾਂ ਨੂੰ ਇਹ ਡਰਗ ਸਪਲਾਈ ਕਰਦਾ ਹੈ ਪੁਲਿਸ ਮੋਹਿਤ ਦੀ ਪਾਲ ਕਰ ਰਹੀ ਹੈ ਖੰਨਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਜਿਦੇ ਵਿੱਚ 500 ਗ੍ਰਾਮ ਆਈਸ ਜੋ ਮੈਥ ਐਂਫੈਟਾਮੀਨ ਹੁੰਦਾ ਹੈ ਡਰਗ ਤੇ ਉਹਦੇ ਨਾਲ 165 ਗ੍ਰਾਮ ਟੋਟਲ ਹੈਰੋਇਨ ਬਰਾਬਰਤ ਹੋਈ ਹੈ ਆ ਜਿਹਦੇ ਰਿਕਵਰੀ ਦੀ ਪੂਰੀ ਸ਼ੁਰੂਆਤ ਹੋਈ ਸੀਗੀ ਇੱਕ ਦਰਾਹ ਪੁਲਿਸ ਵੱਲੋਂ ਨਾਕਾ ਲਾਇਆ ਗਿਆ ਸੀਗਾ ਜਿਹਦੇ ਅ ਜਿਸ ਨਾਕੇ ਤੇ ਉੱਪਰ ਅਭਿਸ਼ੇਕ ਉਰਫ ਅਭੀ ਤੇ ਉਹਦੇ ਨਾਲ ਇੱਕ ਨਵਦੀਪ ਸਿੰਘ ਉਰਫ ਨਵੀ ਇਹਨਾਂ ਨੂੰ ਜਦੋਂ ਰੋਕ ਇਹਨਾਂ ਦੀ ਤਲਾਸ਼ੀ ਗਰ ਲਈਤੀ ਗਈ ਇਹਨਾਂ ਦੇ ਕੋਲ 15 ਗ੍ਰਾਮ ਹੈਰੋਇਨ ਰਿਕਵਰ ਲਈ ਜਦੋਂ ਪੁਲਿਸ ਨੇ ਇਹਨਾਂ ਦੀ ਪੁੱਛਗਿੱਛ ਕੀਤੀ ਤੇ ਪਤਾ ਲੱਗਿਆ ਕਿ ਇਹਨਾਂ ਨੂੰ ਇੱਕ ਧਰਮਵੀਰ ਉਰਫ ਬੰਟੀ ਗੁਜਰ ਨਾਦਾ ਪਰਸਨ ਉਹ ਇਹਨਾਂ ਨੂੰ ਡਰਗਸ ਸਪਲਾਈ ਕਰਦਾ ਹੈਗਾ ਤੇ ਇਹਦੇ ਨਾਲ-ਨਾਲ ਦੋ ਹੋਰ ਪਰਸਨ ਇੱਕ ਹੈਗਾ ਹਰਮਨ ਤੇ ਇੱਕ ਹੈਗਾ ਫਿਰੋਜ਼ਪੁਰ uh, ਦਾ ਫਿਰੋਜ਼ਪੁਰ ਦਾ ਮੋੜ ਨਾ ਮੋੜਾ ਮੋਹਿਤ ਵਾਸੀ ਫਿਰੋਜ਼ਪੁਰ ਤੇ ਆ ਹੋਰ ਦੋ ਔਰ ਪਰਸਨ ਜਿਨ੍ਹਾਂ ਨੂੰ ਨਾਮਿਨੇਟ ਕੀਤਾ ਗਿਆ ਸੀਗਾ ਤੇ ਇਹਨਾਂ ਦੀ ਭਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਸੀ ਤੇ ਫਿਰ ਤਰਮਵੀਰ ਔਰ ਹਰਮਨ ਇਹਨਾਂ ਨੂੰ ਫਿਰ 500 ਗ੍ਰਾਮ ਆਈਸ ਇੱਕ ਔਰ 150 ਗ੍ਰਾਮ ਹੈਰੋਇਨ ਦੇ ਨਾਲ ਫੜਿਆ ਗਿਆ ਤੇ ਇਹਦੇ ਨਾਲ ਨਾਲ ਜੋ ਕ੍ਰਾਈਮ ਦੌਰਾਨ ਵਧਤੀ ਗਈ ਇੱਕ ਵਰਨਾ ਗੱਟੀ ਸੀਗੀ ਉਹ ਤੇ ਇਹਦੇ ਨਾਲ ਇੱਕ ਮੋਟਰਸਾਈਕਲ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ ਤੇ ਮੈਂ ਦੇ ਬਰੋਸਪੋਰਟ ਲਿੰਕ ਜੁੜੇ ਨੇ ਜੀ ਬਾਰਡਰ ਏਰੀਆ ਵੀ ਹੋ ਸਕਦਾ ਕੋਈ ਬਾਰਡਰ ਪਾਰ ਲਿੰਕ ਵੀ ਸਾਹਮਣੇ ਆ ਸਕਦਾ ਜੀ ਹੋ ਸਕਦਾ ਹੈਗਾ ਕਿਉਂਕਿ ਫਿਰੋਜ਼ਪੁਰ ਵਾਲਾ ਜੋ ਮੋਹਿਤ ਹੈ ਉਹ ਹਜੇ ਹਜੇ ਹਿਰਾਸਤ ਨਹੀਂ ਆਇਆਗਾ ਉਹਦੀ ਪਾਲ ਚੱਲੀ ਹੈ ਇਹਦੇ ਨਾਲ ਨਾਲ ਜੋ ਧਰਮਵੀਰ ਉਰਫ ਬੰਡੀ ਗੁਜਰ ਇਹਦੇ ਉੱਪਰ ਪੁਰਾਣੇ ਹੋਰ ਚਾਰ ਹੋਰ ਮੁਕਦਮੇ ਸੀਗੇ ਇਹਨੂੰ ਵੀ ਲਾ ਕੇ ਪੰਜ ਮੁਕਦਮੇ ਤੇ ਜੋ ਸਾਡੇ ਹੁਣ ਤੱਕ ਹੀ ਪੁੱਛ ਕਿਛ ਤੋਂ ਪਤਾ ਲੱਗਿਆ ਹੈਗਾ ਹੀ ਆ ایریا ਦੇ ਵਿੱਚ ਸਪੈਸ਼ਲੀ ਦੁਰਾਹਤ ਔਰ ਦੁਰਾਹਾਂ ਦੇ ਆਲੇ ਦੁਆਲੇ ਇਨਕਲੂਡਿੰਗ ਕੁਝ ਪਾਰਟ ਆਫ ਲੁਧਿਆਣਾ ਉਥੇ ਤੱਕ ਡਰਗ ਦਾ ਮੇਜਰ ਸਪਲਾਈਅਰ ਹੈਗਾ ਤੇ ਹੁਣ ਇਹਦਾ ਜੋ ਫੋਨ ਹੈਗਾ ਉਹਦੀ ਟੈਕਨੀਕਲ ਪੂਰੀ ਕੇ ਪੂਰੀ ਜਾਂਚ ਕਰਕੇ ਫੋਰੈਂਸਿਕ ਅਨਾਲਿਸਿਸ ਕਰਕੇ ਉਹ ਉਹ ਫੋਨ ਤੋਂ ਵੀ ਸਾਨੂੰ ਲੱਗਦਾ ਹੈਗਾ ਕਿ ਹੋਰ ਵੀ ਅੱਗੇ ਖੁਲਾਸੇ ਵੀ ਹੋ ਸਕਦੇ ਤੇ ਜਿਹਨੂੰ ਜਿਹਨੂੰ ਸਪਲਾਈ ਕਰਦਾ ਹੈਗਾ ਔਰ ਜੋ ਇਹਦੇ ਛੋਟੇ ਪੈਡਲਰ ਹੈ ਜੋ ਇਹਦੇ ਥੱਲੇ ਕੰਮ ਕਰਦੇ ਉਹਨਾਂ ਦਾ ਵੀ ਪਤਾ ਲੱਗ ਸਕਦਾ ਹੈ ਕਿ ਤੇ ਅੱਗੇ ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ ਜਾਏਗੀ ਜੋ ਤਿੰਨ ਪਰਸਨ ਹੈ ਅਭਿਸ਼ੇਕ ਨਵਦੀਪ ਤੇ ਹਰਮਨ ਇਹਨਾਂ ਦੇ ਉੱਪਰ ਪਹਿਲਾਂ ਦਾ ਕੋਈ ਮੁਕਦਮਾ ਨਹੀਂ ਹੈ ਬਟ ਓਬਵੀਸਲੀ ਭਾਲ ਕਰ ਰਹੇ ਕਿ ਹੋ ਸਕਦਾ ਹੈ ਕਿਥੇ ਇਹਨਾਂ ਨੇ ਡਰਗ ਰੂਟਸ ਸਪਲਾਈ ਕੀਤਾ ਹੋਏ ਸਪਲਾਈ ਕੀਤਾ ਹੋਏ ਹਜੇ ਤੱਕ ਇਹ ਫੜੇ ਨਹੀਂ ਗਏ ਹੋ ਨੋਮੀਨੇਟ ਨਹੀਂ ਕੀਤੇ ਗਏ ਜਾਂ ਫਿਰ ਅਨਨੋਨ ਕੋਈ ਐਫਆਈਆਰ ਨਹੀਂ ਹੋਇਆ ਦੇ ਵਿੱਚ ਇਹਨਾਂ ਦੀ ਸੰਭਾਵਨਾਤ ਹੋਈ ਤੇ ਉਹ ਵੀ ਅਸੀਂ ਵੈਰੀਫਾਈ ਕਰਕੇ ਫਿਰ ਕੰਸਰਨ ਪੁਲਿਸ ਸਟੇਸ਼ਨ ਨੂੰ ਵੀ ਅੱਗੇ ਫਿਰ ਇਤਲਾ ਦੇ ਦੇ। ਕੰਟੀਨੈਂਟਲ ਕੰਟੈਕਟ ਦੇ ਅੰਦਰ ਕਿੱਦਾਂ ਹੋਇਆ ਕਿਦਾਂ ਹੁੰਦਾ ਹੈ? ਅ ਬੰਟੀ ਕਿਉਂਕਿ ਉਹੀ ਕਿ ਸਪਲਾਈ ਕਰਦਾ ਹੈਗਾ ਇਹਨਾਂ ਨੇ ਪੁੱਛਕਿਛ ਦੇ ਵਿੱਚ ਹੀ ਦੱਸਿਆ ਸੀਗਾ ਜੋ ਇਨੀਸ਼ੀਅਲੀ ਅਭਿਸ਼ੇਕ ਔਰ ਨਵਦੀਪ ਫੜੇ ਗਏ ਸੀਗੇ ਉਹਨਾਂ ਨੇ ਹੀ ਦੱਸਿਆ ਸੀਗਾ ਕਿ ਅਸੀਂ ਬੰਟੀ ਗੁਜਰ ਤੋਂ ਲੈ ਕੇ ਆਂਦੇ ਤੇ ਉਹ ਪਰਸ ਨੂੰ ਫਿਰ ਅ ਕਿਉਂਕਿ ਆ ਜੋ ਐਫ ਆਰ ਹੈਗੀ ਉਹ 13 ਸਤੰਬਰ ਦੀ ਹੈ ਤੇ ਹੁਣ ਇਹਨੂੰ ਪਰਸੋਂ ਫੜਿਆ ਗਿਆ ਹੈਗਾ ਤੇ ਮੋਹਿਤ ਜਿਹੜਾ ਭਰਾ ਦਾ ਹਜੇ ਤੱਕ ਨਹੀਂ ਫਿਰ ਵੀ ਅਸੀਂ ਉਹਦੀ ਭਾਲ ਕਰ ਰਹੇ ਤੇ ਟੈਕਨੀਕਲੀ ਮੈਨੂੰ ਲੱਗਦਾ ਹੈਗਾ ਕਿ ਉਹਦੀ ਸਾਨੂੰ ਫਿਰ ਅੱਗੇ ਪਤਾ ਲੱਗ ਸਕਦਾ ਹੈ ਕਿ ਤੇ ਅਸੀਂ ਉਹਨੂੰ ਵੀ ਫਿਰ ਜਲਦੀ ਕਰਨੇ ਦਾ ਪੰਜ ਪੰਜ ਦਰਜਨ ਤੇ ਜਮਾਨਤ ਦੇ ਸੀਗਾ ਜਾਂ ਕੋਈ ਫਰੋਸ਼ ਦੇ ਜਾਂ ਫਿਰ ਜੀਓ ਕੀ ਨੀਤੀ ਜਮਾਨਤ ਤੇ ਹੀ ਭਾਰ ਹੋਣਾ ਤੇ ਸਜ਼ਾ ਤਾਂ ਕੋਈ ਨਾ ਤਾਂ ਕੋਈ ਵੀ ਨਹੀਂ ਹ ਸਾਰੇ ਕੇ ਸਾਰੇ 2022 21 ਤੋਂ ਬਾਅਦ ਦੇ ਹੀ ਮੁਕਦਮੇ ਹੈ ਤੇ ਕਨਵੈਕਸ਼ਨ ਕਿਦੇ ਵਿੱਚ ਵੀ ਨਹੀਂ ਸਾਰੇ ਕੇ ਸਾਰੇ ਅੰਡਰ ਟ੍ਰਾਇਲ ਮਕਾਦਮੇ ਤੇ ਪੁਲਿਸ ਦੀ ਵਰਕਿੰਗ ਕੀ ਹੋ ਕੇ 15 ਗ੍ਰਾਮ ਹੈਰੋਇਨ ਦੀ ਕਬਜ਼ਾ ਦੇ ਦਿੱਤਾ ਬਹੁਤ ਵਧੀਆ ਪੁਲਿਸ ਦੀ ਤਾਂ ਮੈਂ ਇਨੀਸ਼ੀਅਲੀ ਕਿਹਾ ਕਿ ਪੁਲਿਸ ਦੀ ਵੱਡੀ ਕਾਮਯਾਬੀ ਹੈਗੀ ਤੇ 165 ਗ੍ਰਾਮ ਹੈਰੋਇਨ ਤੇ ਨਾਲ ਨਾਲ ਜੋ ਮੈਥ ਐਂਫੈਟਾਮੀਨ ਹੈ ਉਹ ਕੈਮੀਕਲ ਡਰਗ ਹੈਗਾ ਤੇ ਉਹ ਦੀ ਸਪਲਾਈ ਚੇਨ ਨੂੰ ਪਤਾ ਲਗਾਣਾ ਕਾਫੀ ਇੰਪੋਰਟੈਂਟ ਹੈਗਾ ਤੇ ਆ ਪੁਲਿਸ ਦੀ ਜੋ ਰਿਕਵਰੀ ਹੈ ਬਹੁਤ ਵਧੀਆ ਤਰੀਕੇ ਨਾਲ ਐਸਐਚਓ ਦਰਾਹ ਨੇ ਤੇ ਉੱਪਰ ਬਹੁਤ ਵਧੀਆ ਕੰਮ ਕੀਤਾ ਹੈ ਤੇ ਇਹਦੇ ਨਾਲ ਨਾਲ ਫਿਰ ਜੋ ਪੂਰਾ ਸਪਲਾਈ ਚੇਨ ਹੈ ਉਹਨੂੰ ਵੀ ਅਨਰਥ ਕਰਨਾ ਉਹ ਵੀ ਇੰਪੋਰਟੈਂਟ ਚੀਜ਼ ਹੈ ਉਹ ਫੋਨ ਰਾਈ ਜੋ ਟੈਕਨੀਕਲ ਅਨਾਲਿਸਿਸ ਹੈ ਉਹ ਕਾਫੀ ਕੁਝ ਦੱਸ ਸਕਦਾ ਹੈ ਤੇ ਪੁਲਿਸ ਵਾਲੋ ਪ੍ਰੋਫੈਸ਼ਨਲ ਤਰੀਕੇ ਨਾਲ ਤਫਤੀਸ਼ ਕਰਦੇ ਹੋਏ ਹੀ ਜੋ ਅਸੀਂ ਜੋ ਬੈਕਵਰਡ ਲਿੰਕੇजेस ਕਹਿੰਦੇ ਉਹਨੂੰ ਸਟੈਬਲਿਸ਼ ਕਰਕੇ ਹੀ ਇਹਨਾਂ ਨੂੰ ਨੋਮਿਨੇਟ ਕੀਤਾ ਗਿਆ ਤੇ ਇਹਨਾਂ ਨੂੰ ਫਿਰ ਫੜਿਆ ਗਿਆ ਤੇ ਆਗੇ ਇਹਨਾਂ ਦੇ ਕੋਲ ਰਿਕਵਰੀ ਵੀ ਕੀਤੀ ਗਈ